ਲਓ ਵੀ ਮਿੱਤਰੋ, ਓਏ ਹੋਏ
ਲੈ
ਗੁਰਵਿੰਦਰ, ਡਰ ਲੱਗਦਾ ਓਏ।
पकड़ो, उसने क्या वीडियो बनाना है। आ जाओ आ जाओ। नहीं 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 नहीं, वीडियो बनाना है भाई, आप पकड़ना रस्सी।
ਲਓ ਵੀ ਮਿੱਤਰੋ, ਹੁਣ ਆਪਾਂ ਅਖੀਰ ਊਠ ਤੇ ਬੈਠਣ ਲੱਗੇ ਆ, ਵੇਖਦੇ ਆ ਮਾਹੌਲ ਕੀ ਬਣਦਾ।
बैठो भैया, welcome आपके लिए।
ਗੁਰਵਿੰਦਰ ਫੜੀ, ਮੈਂ ਇਹਨੂੰ ਪਹਿਲਾਂ ਮੈਨੂੰ ਬਹਾ ਦੇ, ਮੈਂ ਬਹਿਣਾ ਇਸ ਤਰ੍ਹਾਂ। ਚੰਗਾ ਅੰਦਰ ਤਾਂ ਡਰੀ ਜਾਂਦਾ, ਕਹਿੰਦਾ ਯਾਰ ਡੇਗ ਨਾ ਦਿਓ, ਡੇਗ ਨਾ ਦਿਓ, ਰਿਕੁਐਸਟ ਹੈ। ਹੁਣ ਵੇਖੋ ਕੀ ਬਣਦੀ ਹੈ ਮਿੱਤਰੋ, ਡਿੱਗਦਾ ਕਿ ਬਚਦਾ।
चल बैठ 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 बैठ।
ਲਓ ਵੀ ਮਿੱਤਰੋ, ਆਓ ਲੈ ਇਸਕੋ ਪਕੜ ਲੈ। ਲਓ ਵੀ ਮਿੱਤਰੋ, ਓਏ ਹੋਏ
ਲੈ
ਗੁਰਵਿੰਦਰ, ਡਰ ਲੱਗਦਾ ਓਏ। ਤਾਂ ਮਿੱਤਰੋ ਬਹਿ ਗਿਆ ਬਈ ਗੁਰਵਿੰਦਰ ਸਿੰਘ, ਡਰ ਗਿਆ।
ਤੰਦਰਾ ਡਰ ਹੀ ਬੜਾ लगता है। आप ऊपर आओगे ना साथ में?
ਸਾਥ ਹੀ ਜਾਣਗੇ ਆਪਣੇ, ਡਰਦੇ ਕਿਉਂ ਮਿੱਤਰੋ। ਹੁਣ ਫਿਰ ਗੁਰਵਿੰਦਰ ਤੇ ਅਸੀਂ ਚੱਲਦੇ ਆਂ ਰੇਗਿਸਤਾਨ ਦੇ ਨਜ਼ਾਰੇ ਲੈਂਦੇ ਕੈਮਲ ਰਾਈਡਿੰਗ ਤੇ।
ਆ ਇੱਧਰ ਮੇਰਾ ਦੋਸਤ ਆ ਗਿਆ।
ਤੇ ਹੈ ਰਿਸਕੀ ਸੌਦਾ ਮਿੱਤਰੋ, ਸਾਨੂੰ ਔਖਾ ਆ ਤਾਂ ਲੱਗਦਾ ਵੀ ਹੁਣ ਇੱਕ ਹੱਥ ਦੇ ਵਿੱਚ ਤਾਂ ਆਪਾਂ ਕੀ ਹੈ ਕੈਮਰਾ ਫੜਿਆ ਹੋਇਆ ਹਨਾ, ਤੇ ਦੂਜੇ ਹੱਥ ਬਈ ਪਾਇਆ ਹੋਇਆ। ਦੇਖੋ ਇਹ ਇੱਥੇ ਹੈ ਇਹਨਾਂ ਦਾ ਸੀਟ ਦਾ ਬਣਾਇਆ ਹੋਇਆ ਹੁੱਡ ਜਿਹਾ।
एक मिनट बात सुनो, आपको थोड़ा लंबा जाना है।
नहीं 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 नहीं, टाइम थोड़ा हमारे पास।
ਨਹੀਂ ਲੰਬਾ ਨਹੀਂ, ਬਸ ਜੇ ਟਾਈਮ ਨਹੀਂ ਨਾ।
ये पकड़ो।
आप रस्सी पकड़ो, उसने क्या वीडियो बनाना है।
ਨਹੀਂ ਨਹੀਂ ਬਾਈ ਜੀ,
आ जाओ आ जाओ। नहीं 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 नहीं, वीडियो बनाना है भाई, आप पकड़ना रस्सी।
ਗੁਰਵਿੰਦਰ ਡਰ ਗਿਆ ਦੋਸਤੋ, ਕਹਿੰਦਾ ਬਾਈ ਰੱਸੀ ਫੜ ਲਓ ਉਹਦਾ। ਉਹ ਬਾਈ ਜੀ ਰੱਸੀ ਫੜਾ ਕੇ ਇੱਧਰ, ਉਹ ਮੈਂ ਊਂਟ ਦੀ ਰੱਸੀ ਛੱਡ ਰਿਹਾ ਗੁਰਵਿੰਦਰ।
ਲੈ ਮਿੱਤਰੋ, ਤੁਸੀਂ ਵੀ ਜਾਇਓ ਇੱਥੇ ਜ਼ਰੂਰ।
ਲਓ ਵੀ ਮਿੱਤਰੋ, ਆਹ ਲੋਕੇਸ਼ਨ ਦੇ ਵਿੱਚ ਪਹੁੰਚ ਗਏ ਅਖੀਰ ਨੂੰ। ਤਾਂ ਬਾਈ ਜੀ ਉਹ ਆ ਟਿੱਬੇ ਦੇ ਉੱਤੇ ਵੀ ਚੜ ਜੂਗਾ। ਮਿੱਤਰੋ ਬਹੁਤ ਪਿਆਰਾ ਜਾਨਵਰ ਹੈ ਤੇ ਬਹੁਤ ਪਿਆਰੀ ਸਵਾਰੀ ਆ, ਤੇ ਜੇ ਡੇਗ ਤੇ ਤਾਂ ਮਿੱਤਰੋ ਪਿਆਰਾ ਜਾਨਵਰ ਵੀ ਨਹੀਂ ਰਹਿਣਾ ਮਨ ਲੱਗਦਾ, ਫੇਰ ਆਪਾਂ ਆਖਾਂਗੇ ਇਹਦਾ ਵਧੀਆ ਜਾਨਵਰ ਸਿਆਣਾ ਨਹੀਂ।
ਅਸੀਂ ਤਾਂ ਪਹਿਲੀ ਵਾਰੀ ਸਵਾਰੀ ਹੁਣ ਹੋ ਗਿਆ ਸਹੀ ਨਾ।
ਤਾਂ ਮਿੱਤਰੋ ਆਹ ਵੇਖੋ ਹੁਣ ਇੱਧਰਲਾ ਮਾਹੌਲ ਐ ਜੀ ਆਉਂਦੀ ਹੈ ਸਵਾਰੀ ਵੀ। ਮਿੱਤਰੋ ਵੇਖੋ ਉਹ ਜਾਂਦਾ ਬਾਈ ਜੀ ਅੱਗੇ, ਤਾਂ ਇੱਧਰ ਐਨ ਪੂਰੇ ਟਿੱਬੇ ਆ ਮਿੱਤਰੋ ਚਾਰ ਚੁਫੇਰੇ।
ਹਾਂ ਮਿੱਤਰੋ, ਹੁਣ ਡਰ ਜਾਵੇ ਉਹਦਾ ਤਾਂ ਟਿੱਬਿਆਂ ਦੇ ਜਾਵਾਂ।
ਹੁਣ ਆਪਾਂ ਗੁਰਵਿੰਦਰ ਨੂੰ ਪੁੱਛਦੇ ਆਂ ਵੀ ਬਾਈ ਜੀ ਕਿਵੇਂ ਲੱਗੀ ਤੁਹਾਨੂੰ ਸਵਾਰੀ ਊਠ ਦੀ? ਤਾਂ ਮੈਨੂੰ ਤਾਂ ਬਹੁਤ ਆਨੰਦ ਆਇਆ ਬਾਈ। ਤੇ ਗੁਰਵਿੰਦਰ ਬਾਈ ਕਿਵੇਂ ਲੱਗੀ ਸਵਾਰੀ?
ਸਵਾਰੀ ਬਾਈ ਬਹੁਤ ਵਧੀਆ ਹੈ, ਬਹੁਤ ਵਧੀਆ।
ਚੰਗੀ ਹੈ ਸਵਾਰੀ?
ਮੈਂ ਤੇਰੇ ਲਈ ਕੈਮਰਾ ਕੀਤਾ, ਤੂੰ ਮੇਰੇ ਲਈ ਕੀਤਾ, ਬਸ ਆਪਾਂ ਆਪਸ 'ਚ ਹੀ ਗੱਲਾਂ ਮਾਰਾਂਗੇ।
ਆਪਸ ਹੀ ਆ ਬਾਈ ਜੀ, ਤੇ ਦਿਸਦਾ ਨਹੀਂ ਤੇ ਆਉਂਦਾ ਬਾਈ ਆਨੰਦ।
ਹੋਰ ਤਾਂ ਰੇਤਿਆਂ ਦੇ ਟਿੱਬਿਆਂ ਦੇ ਟਿੱਬੇ ਆਪਾਂ ਨੂੰ ਦਿਖਦਾ ਨਹੀਂ।
ਤਾਂ ਦੇਖ ਸਕਦੇ ਹੋ ਬਾਈ, ਇਹ ਲਓ ਇੱਧਰ ਵੇਖੋ ਮਿੱਤਰੋ ਕਿੰਨਾ ਮਾਰੂਥਲ ਹੀ ਮਾਰੂਥਲ ਚਾਰ ਚੁਫੇਰੇ। ਮਿੱਤਰੋ ਆਹ ਮਾਹੌਲ ਹੈ ਮਿੱਤਰੋ, ਬਹੁਤ ਨਜ਼ਾਰਾ ਆਉਂਦਾ ਤੇ ਕੋਈ ਬਹੁਤਾ ਵੀਰ ਇਹ ਖਰਚਾ ਵੀ ਨਹੀਂ ਲੈਂਦੇ। ਕੋਈ ਤਾਂ ਬਾਈ ਜੀ ਮੈਨੂੰ ਲੱਗਦਾ ਇਹ ਤਾਂ ਮੰਗੀ ਜਾਂਦਾ 200 ਰੁਪਈਆ ਪਰ ਰਾਈਡਿੰਗ, ਕੋਈ 100, ਕੋਈ 50, ਇਦਾਂ ਇਦਾਂ ਇਹਨਾਂ ਦਾ ਵੈਸੇ ਖਰਚਾ ਹੁੰਦਾ ਜਿਹੜਾ ਤੁਹਾਨੂੰ ਦੱਸਤਾ। ਵਾਹ ਪੂਰੀ ਹੈ ਬਾਈ, ਠੰਡਾ ਮਾਹੌਲ ਹੈ। ਤੇ ਜਦੋਂ ਊਠ ਥੱਲੇ ਢਲਦਾ ਨਾ ਤਾਂ ਉਦੋਂ ਤਾਂ ਬਾਈ ਜੀ ਡਰ ਜਾ ਮਹਿਸੂਸ ਹੁੰਦਾ, ਕਿਉਂ ਅੱਗੇ ਝੋਲਾ ਜਿਹਾ ਵੱਜਦਾ ਹਨਾ ਗੁਰਵਿੰਦਰ ਬਾਈ।
ਹਾਂ, ਮੈਂ ਕੌਣ ਆਇਆ?
ਤਾਂ ਆਹ ਦੇਖੋ ਊਠ ਦੀ ਸਵਾਰੀ ਵੇਖੋ, ਸ਼ਿੰਗਾਰਿਆ ਵੇਖੋ ਮਿੱਤਰੋ, ਊਠ ਨੂੰ ਆ ਜਾਂਦਾ ਬਾਈ ਜੀ ਲੈ ਕੇ ਊਠ।
जो नहीं बैठे हैं ना ऊँट पे, हाँ जो उसकी
ਡਰਤਾ ਹੈ ਨਾ ਤੇ ਉਸਕੋ ਜੇ ਸਵਾਰੀ ਹੋਤੀ ਹੈ। ਹੁਣ ਵੇਖੋ ਮਿੱਤਰੋ ਥੱਲੇ ਨੂੰ ਜਾਈ ਜਾਂਦੇ ਆ ਬਾਈ, ਡਰ ਜਿਹਾ ਲੱਗਦਾ, ਹਿਲਦੀ ਬਹੁਤ ਆ ਸੀਟ, ਡਿੱਗਦੇ ਤਾਂ ਨਹੀਂ? ਅੱਛਾ ਮਿੱਤਰੋ, ਜੇਕਰ ਬਾਈ ਤੁਸੀਂ ਨਾ ਸਮ ਆਓ ਤਾਂ ਵੈਸੇ ਤਾਂ ਇੱਥੇ ਬਹੁਤ ਆ ਬਾਈ ਸਮ ਦੇ ਵਿੱਚ ਊਠਾਂ ਵਾਲੇ ਵੀਰ ਹਨਾ, ਦੂਰੋਂ ਦੂਰੋਂ ਘੁਮਾਉਂਦੇ ਆ, ਕਹਿੰਦੇ ਆ ਸਾਡੇ ਤੋਂ ਝੂਟੇ ਲੈ ਲਓ, ਸਾਡੇ ਤੋਂ ਝੂਟੇ ਲੈ ਲਓ।
ਬੜੀ ਮੇਰੇ ਵਾਲ ਆ ਸਵਾਰੀ ਹੌਲੀ ਹੌਲੀ ਚੱਲ ਰਹੀ ਆ। ਅੱਜ ਵੱਡੇ ਤੇ ਟਿੱਬਿਆਂ ਤੇ ਫਿਰਦੇ ਆ।
ਲਓ ਵੀ ਮਿੱਤਰੋ, ਤੁਹਾਨੂੰ ਸਸਤੇ ਜਿਹੇ ਰੇਟਾਂ ਦੇ ਵਿੱਚ ਊਠ ਦੀ ਸਵਾਰੀ ਕਰਨ ਵਾਲੇ ਵੀਰ ਦਾ ਇੱਕ ਫੋਨ ਨੰਬਰ ਦੇਈ ਜਾਂਦੇ ਆ। ਤਾਂ 5 ਰੁਪਏ ਹਨਾ ਵੀ, 5 ਰੁਪਏ ਦਾ 1 ਮਿੰਟ ਹੈ ਤੇ 10 ਦਾ 10 ਮਿੰਟਾਂ ਦੇ 50 ਰੁਪਏ ਆ। ਤਾਂ ਇਦੋਂ ਸਸਤਾ ਤਾਂ ਬਈ ਮੈਨੂੰ ਲੱਗਦਾ ਕੁਝ ਹੋਣਾ ਵੀ ਨਹੀਂ।
20 Km है सफर है, जीप सफर है 1000 रुपये।
ਅੱਛਾ, ਜੀਪ ਸਫ਼ਰ 20 Km ਮਿੱਤਰੋ 1000 ਰੁਪਏ ਦੇ ਵਿੱਚ ਹੈ। ਆਹ ਨੰਬਰ ਚੱਲੀ ਜਾਂਦਾ ਹੈ ਸਮ ਵਾਲੇ ਵੀਰ ਦਾ, ਤੇ ਬਈ ਜੀ ਫੋਨ ਕਰ ਸਕਦੇ ਹੋ ਤੁਸੀਂ ਹਨਾ ਬਾਈ ਗੁਰਵਿੰਦਰ।
ਪਹਿਲਾਂ ਤਾਂ ਡਰ ਲੱਗਦਾ। ਹਾਂ ਹਾਂ ਤੇ
ਲਓ ਵੀ ਮਿੱਤਰੋ, 1 ਘੰਟੇ ਦੇ ਵਿੱਚ 20 Km ਦਾ ਕਮਾਲ ਕਰੀ ਆਉਂਦੇ। ਇੰਨਾ ਕੀ ਬਈ ਜੀ ਆਮ ਜਾਂਦੇ ਆ ਸਾਧਨ ਮੋਟਰਸਾਈਕਲ ਜੇ ਹੈਂ। ਅਸੀਂ ਹੁਣ ਬਾਈਕ ਤੇ ਆਏ ਆ ਦੋਸਤ, ਤੇ ਮੈਨੂੰ ਲੱਗਦਾ ਇੰਨਾ ਕੀ ਸਫ਼ਰ ਅਸੀਂ ਕੱਢਦੇ ਆ। ਕੀ ਰੱਖਾ ਪਿੱਛੇ?
कमर कमर, हाँ लारे।
ਓਹੋ।